ਆਹ ਦੇਖੋ ਜੀ, ਅੰਡੇ ਵਾਲੀ ਕਬੂਤਰੀ ਉਹ ਬਹਿ ਗਈ, ਆ ਗਈ, ਆ ਗਈ, ਆ ਗਈ। ਮੌਜੇ ਦੀ ਕਬੂਤਰੀ ਹੈ ਜੀ ਇਹ। ਮੌਜਾ ਪਤੰਦਰ ਇਹਨੂੰ ਦੇਖਦਾ ਦੇਖ ਕੇ ਤਾਹਾਂ ਨੂੰ ਹੋਰ ਚੜ੍ਹ ਗਿਆ। ਹਜੇ ਉਹਦਾ ਉਤਰਨ ਦਾ ਮੂਡ ਨਹੀਂ ਬਣਦਾ। ਆ ਨੀਲੀ ਕਬੂਤਰੀ ਵੀ ਉੱਡਣ ਚ ਹੋ ਗਈ ਕਾਮਯਾਬ। ਦੇਖੋ ਜੀ ਮੌਜਾ ਕਿੱਥੇ ਵਗ ਗਿਆ। ਪਤੰਦਰ ਨੇ ਥੱਲੇ ਨੂੰ ਤਾਂ ਕੀ ਆਉਣਾ ਤੀ, ਸਮਾਂ ਤੇ ਉੱਪਰ ਨੂੰ ਪਹੁੰਚ ਗਿਆ। ਉਹ ਆਉਂਦਾ ਨੇ ਵਿੱਚ ਦੀ, ਆਪਾਂ ਹੋਰ ਨੇੜੇ ਕਰ ਦਿੰਦੇ ਹਾਂ। ਆ ਗਏ ਦੇਖੋ। ਬਾਜ਼ੀਆਂ ਪਾਉਂਦਾ ਫਿਰਦਾ, ਹੋਰ ਗੱਲਾਂ ਦੀਆਂ ਗੱਲਾਂ ਦੇਖੋ। ਦੇਖੋ ਬਾਜੀ ਪਾ ਹਟਿਆ। ਇਹ ਚੜ੍ਹ ਗਿਆ ਫੇਰ। ਹੁਣ ਤਾਂ ਬੰਦ ਲਾਉਂਦਾ। ਇਹ ਦੇਖ, ਲੋਈ ਥਾਪੇ ਮਾਰਦੇ ਜਾਂਦੇ ਨੇ ਇੱਕ ਦੂਜੇ ਤੋਂ ਮੂਹਰੇ। ਓਏ ਆ ਜਾਓ ਭਾਈ ਓਏ। ਥੱਲੇ ਵਾਲੀਆਂ ਕਬੂਤਰੀਆਂ ਵੀ ਡਾਰ ਹੋ ਗਈਆਂ ਜੀ। ਗੋਲੇ ਬੱਚੇ ਦੀ ਮਾਂ ਉੱਡਣ ਲਈ ਤਿਆਰ ਆ। ਦੇਖਿਓ ਹੁਣ ਇੱਧਰ ਨੂੰ ਆ ਗਈ, ਆ ਆਉਂਦੀ ਆ, ਦੇਖਿਓ, ਆਹ ਦੇਖੋ, ਹੈ ਸਾਰਾ ਆ ਗਈ ਪੂਰੀ। ਨੀਲੇ ਵੱਡੇ ਨੂੰ ਆਪਾਂ ਨੇ ਤਾਂ ਨਹੀਂ ਸਰ ਕਰਿਆ, ਉਹ ਯਾਰ ਸਹੀ ਨਹੀਂ ਆਉਂਦਾ ਹੈਗਾ। ਉਹ ਪਤੰਦਰ ਉਹ ਮੁੰਡੇ ਦੇ ਰੱਖੇ ਨੇ ਗਾਹਾਂ, ਉਹ ਸਾਹਮਣੇ ਜਿਹੜੇ ਘਰ ਦਿੰਦੇ ਨੇਗੇ ਆਹ ਖੰਭਿਆਂ ਕੋਲੇ ਉਂਗਲੀ ਦੀ ਸੇਧ, ਉੱਥੇ ਜਾ ਕੇ ਉਤਰਨ ਲੱਗ ਗਿਆ ਪਤੰਦਰ। ਚਾਰ ਦਿਨ ਉਹਦੇ ਘਰੇ ਖੇਤ ਹੀ ਬਹਿੰਦਾ ਰਿਹਾ ਕੋਠੇ ਦੇ ਉੱਤੇ, ਉਹਦੇ ਲੱਠੇ ਜਿਹੇ ਰੱਖੇ ਹੋਏ ਨੇ। ਪਰ ਆਪਣੇ ਲਵੇ ਨਹੀਂ ਆਇਆ। ਫੇਰ ਹਾਰ ਕੇ ਉਹਨੇ ਫੜਿਆ, ਫੜ ਕੇ ਕੱਟ ਕਰਿਆ, ਚੌਥੇ ਦਿਨ ਜਾ ਕੇ ਥੱਲੇ ਉਤਰਿਆ। ਕੱਟ ਕਰਕੇ ਮੈਂ ਕਿਹਾ ਵੀ ਹੁਣ ਇਹ ਤੋਂ ਬੱਚੇ ਲੈ ਲੈ, ਇੱਕ ਇਹ ਗੋਲਾ ਬੱਚਾ ਆਇਆ ਇਹਦਾ, ਜਾਂ ਚੱਲ ਪੰਜ ਚਾਰ ਬੱਚੇ ਹੋ ਗਏ, ਜਦ ਨੂੰ ਆਪਣੇ ਨਾਲ ਪੱਕ ਜੂ ਇਹ। ਹੁਣ ਆਹ ਉੱਚੀ ਛਤਰੀ 'ਤੇ ਬਣਾਉਂਦੇ ਖੜਾਉਂਦੇ ਹੁੰਦੇ ਇਹਨੂੰ, ਉਹਦੇ ਕਰਕੇ ਇਹਨੂੰ ਪਤਾ ਲੱਗ ਜੂ ਹੌਲੀ ਹੌਲੀ ਵੀ ਮੈਂ ਇੱਥੇ ਹੀ ਰਹਿਣਾ। ਊਂ ਜਾਣੀ ਐ ਵੀ ਜੇ ਇੱਕ ਵਾਰੀ ਟਿਕ ਗਿਆ ਫਿਰ ਇਹ ਜਾਂਦਾ ਨਹੀਂ ਕਿਤੇ, ਪੱਕਾ ਕਬੂਤਰ ਆ।
ਜਾਨਵਰ ਬਹੁਤ ਸੋਹਣੇ ਪਾਉਂਦਾ ਗਾ। ਉਹ ਆਪਦਾ ਵੀ ਰੰਗ ਕਾਲਾ ਹੋ ਚੱਲਿਆ ਇਹਦਾ ਬਹੁਤ ਜ਼ਿਆਦਾ। ਜਦੋਂ ਲਿਆਂਦਾ ਥੋੜ੍ਹਾ ਚਤਲਾ ਜਿਹਾ ਤੀ, ਆਹ ਕਬੂਤਰੀ ਵਰਗਾ, ਹੁਣ ਉਹਦਾ ਰੰਗ ਦਾ ਬਹੁਤ ਫਰਕ ਪੈ ਗਿਆ। ਉਹ ਦੇਖ ਲਓ ਗੋਲਾ ਬੱਚਾ ਕਿੱਥੋਂ ਮਾਰਿਆ, ਕਿਵੇਂ ਕਬੂਤਰੀ ਹੈ, ਕਿਵੇਂ ਦਾ ਕਬੂਤਰ ਹੈ। ਅੱਧਾ ਮੌਜਾ ਗੋਲਾ, ਅੱਧੀ ਮੌਜੀ ਕਬੂਤਰੀ ਹੈ। ਗਾਹਾਂ ਹੁਣ ਇਹ ਤੋਂ ਬਾਅਦ ਝੋਲੀ ਤੋਂ ਬਾਅਦ ਇਹਦਾ ਜੋੜਾ ਮੌਜੇ ਨਾਲ ਲਾਵਾਂਗੇ, ਫਿਰ ਮੌਜੇ ਬੱਚੇ ਪਾਵਾਂਗੇ ਸਾਰੇ। ਦੇਖੋ ਜੀ, ਕਬੂਤਰੀ ਉੱਡ ਕੇ ਆਉਣ ਲਈ ਤਿਆਰ ਹੈ, ਰੈਡੀ ਆ। ਹੁਣ ਉਹਨਾਂ ਦੀ ਤਿਆਰੀ ਆ। ਓਏ ਆ ਜਾਓ ਪੁੱਤ ਓਏ। ਆ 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 ਆ। ਗੋਲਾ ਬੱਚਾ ਵੀ ਉੱਡਣ ਲਈ ਤਿਆਰ ਆ ਆਪਣਾ। ਖਾ ਲਓ, ਖਾ ਲਓ ਪੁੱਤ। ਇੱਕ ਤਾਂ ਆਪਾਂ ਹੁਣ ਠੱਲਾਂ ਲੈ ਕੇ ਆਉਣੀਆਂ ਨੇ ਜ਼ਰੂਰ ਆਪਣੇ ਨਾਮ ਦੀਆਂ, ਕਿਉਂਕਿ ਬੱਚੇ ਨਿਕਲ ਆਉਣ ਵਾਲੇ ਨੇ। ਚੁਰਾਸੀ ਪੱਚੀ ਆਪਣਾ ਗਰੁੱਪ ਆ, ਚੁਰਾਸੀ ਪੱਚੀ ਦੀਆਂ ਠੱਲਾਂ ਰੱਖਾਂਗੇ ਇਹਨਾਂ ਦੇ YouTube channel ਨਾਲ ਦੀ, ਕਿਉਂਕਿ ਉਹ ਆਪਣੇ ਲਵੇ ਟਰੱਕ ਹੁੰਦਾ ਜੀ, ਦਸ ਚੱਕੀ ਗੱਡੀ। ਮੋਟਰਸਾਈਕਲ ਨਵਾਂ ਕਢਾਇਆ, ਉਹ ਵੀ ਚੁਰਾਸੀ ਪੱਚੀ, ਟਰੱਕ ਦਾ ਨੰਬਰ ਵੀ ਚੁਰਾਸੀ ਪੱਚੀ ਮਿਲਿਆ ਤੀ। ਬਸ ਫਿਰ ਆਪਾਂ ਚੁਰਾਸੀ ਪੱਚੀ ਰੱਖ ਲਿਆ ਪੱਕਾ ਹੀ, ਵੀ ਇਹੀ ਆਪਣਾ ਨੰਬਰ ਹੈ, ਇਹੀ ਆਪਣਾ ਨਾਮ ਹੈ।